ਇਹ ਸ਼ਲੋਕ ਸਮੀਪ ਸਰੂਪ ਸੁਜਨ, ਜਾਂ ਜਿਹਨੂੰ ਸੱਚਖੰਡ ਵੀ ਕਹਿੰਦੇ, ਮੈਂ ਸੱਚਖੰਡ ਜਾਂਦੇ ਜੀ ਤੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੁੰਦੇ ਆ ਜੀ। ਕੋਈ ਪਖੰਡੀ ਵੀ ਨੇ, ਕੋਈ ਸੱਚੇ ਵੀ ਹੋਣਗੇ। ਨਾਨਕ ਮੰਗੈ ਦਰਸ਼ਨ, ਜਿਹੜੇ ਨਿਸ਼ਕਾਮੀ ਪੁਰਸ਼ ਨੇ ਭਾਈ, ਅਸਲੀ ਜਿਹੜਾ ਟਿਕਾਣਾ ਤੇ ਸੁਖ ਸਰੂਪ ਪੂਰਨ ਹੈ, ਉਹ ਵਾਹਿਗੁਰੂ ਦੇ ਦਰਸ਼ਨ ਦਰਸ਼ਨ ਮੰਗੋ ਦੇਹ ਪਿਆਰੇ, ਤੇ ਉਹ ਦਰਸ਼ਨ ਹੀ ਹੁੰਦੇ ਰਹੇ, ਸੁਖ ਸਰੂਪ ਦੇ ਵਿੱਚ ਲਿਵਲੀਨ ਹੁੰਦੇ ਰਹਿਣ। ਤੇ ਜਾਂ ਜਿਸ ਤਰ੍ਹਾਂ ਇਹ ਮਹਾਂਪੁਰਸ਼ ਜਿਹੜੇ ਭਿੰਡਰਾਂ ਵਾਲੇ ਸੰਤ ਬਾਬਾ ਸੁੰਦਰ ਸਿੰਘ ਜੀ, ਉਹਨਾਂ ਦੀ ਇੰਨੀ ਭਗਤੀ ਸੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਉੱਥੇ ਲਿਖਿਆ ਹੋਇਆ ਹੈ, ਮਹਾਂਪੁਰਸ਼ਾਂ ਦਾ ਜਿਹੜਾ ਬੋਰਡ ਹੈ, ਇੰਨੀ ਭਗਤੀ ਸੀ, ਜਦੋਂ ਉਹਨਾਂ ਦੀ ਇੱਛਾ ਹੁੰਦੀ ਸੀ ਵੀ ਦਰਸ਼ਨ ਹੋਣ ਸਾਨੂੰ, ਜਿਸ ਤਰ੍ਹਾਂ ਦੇ ਉਹ ਸਰੂਪ ਧਾਰੇ, ਉਹਦੇ ਹੀ ਹੋ ਜਾਂਦੇ ਸੀ। ਸਰਗੁਣ ਦੇ ਤੇ ਨਿਰਾਕਾਰ ਸਰੂਪ ਦੇ ਵਿੱਚ ਹੀ ਭੇਦ ਰਹਿੰਦੇ ਸੀ।